ਮੈਂ ਹਰਜਿੰਦਰ ਸਿੰਘ ਪਿੰਡ ਬੈਲੋਲਪੁਰ ਤੋਂ ਜੀ ਮੈਂ ਇੰਡੀਅਨ ਆਰਮੀ 1550 ਫਰਸਟ ਬਲਰ ਅਰੇਂਜਮੈਂਟ ਦਾ ਸਿਪਾਹੀ ਆ ਜੀ ਮੈਂ ਕਾਰਗੋ ਆਪਰੇਸ਼ਨ ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗੋ ਜੰਗ ਚ ਮੈਂ ਨਾ ਜੀ ਕੱਲ ਰਾਤ ਨੂੰ ਮਰੇ ਭਾਂਜੇ ਦੀ ਮੈਰਿਜ ਸੀ ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ ਦੋ ਮੇਰੇ ਬੇਟੇ ਸੀ ਨਾਲ ਇੱਕ ਭਤੀਜਾ ਸੀ ਤੇ ਅਸੀਂ ਆ ਰਹੇ ਸੀ ਸਾਡੇ ਰਹਿਰ ਤੇ ਆਂਦਿਆਂ ਦੇ ਪਵਾਦ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ ਮੇਰਾ ਬੇਟਾ ਗੱਡੀ ਚਲਾ ਰਿਹਾ ਸੀ ਕਹਿੰਦਾ ਡੈਡੀ ਇਹ ਵੀ ਗੱਡੀ ਇੱਧਰ ਨੂੰ ਗਈ ਗੱਡੀ ਨਹਿਰ 'ਚ ਗੱਡੀ ਆ ਤੇ ਮੈਂ ਇਹਨੂੰ ਕਿਹਾ ਰੋਕ ਗੱਡੀ ਦੇਖੀਏ ਜਦੋਂ ਮੈਂ ਗੱਡੀ ਰੋਕੀ ਅਸੀਂ ਦੇਖਿਆ نیچے ਤਾਂ ਗੱਡੀ ਨਹਿਰ ਦੇ ਵਿੱਚ ਰੋਲ ਰੁਪਾ ਪੈ ਰਿਹਾ ਸੀ ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਜੰਦ ਦੇ ਕਿ ਉਤਰ ਕੇ ਜਾਣੂ ਆਪਣੀ ਬੂਟਵਾਰਡ ਖੋਲ ਕੇ ਉਤਰ ਲੱਗਿਆ ਉਹ ਮਨਲਾ ਜ਼ਿਆਦਾ ਡਾਊਨ ਹੌਂਕ ਕਰਕੇ ਤੁਹਾਨੂੰ ਬਸਾ ਦਿੰਦੇ ਆ ਜੀ ਉਦੋਂ ਮੇਰਾ ਵੀ ਪੈਰ ਫਿਸਰ ਗਿਆ ਮੈਂ ਵੀ ਨਾਲ ਹੀ ਗਿੱਦੜ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਲਾ ਗਿਆ ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨੇ ਤੇ ਜਾਨੂ ਮੇਰੇ ਬੱਚੇ ਦੋਨੇ ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਜੀਨੀ 18 ਸਾਲ ਛੋਟਾ ਹਰਕੀਰਤ ਸਿੰਘ 17 ਸਾਲ ਮਨ ਲਾ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਧਾਰ ਕੇ ਆ ਬੜੇ ਤੇ ਫਿਰ ਮੈਂ ਕੀ ਕਰਿਆ ਜੀ ਮੈਂ ਗੱਡੀ ਦੇ ਉਹਨਾਂ ਨੂੰ ਬੱਚਿਆਂ ਵਿੱਚੋਂ ਛੀਛਾ ਭੰਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ ਇੱਕ ਬੱਚੇ ਨੇ ਮੈਂ ਦੇ ਵਿੱਚ ਖੜਿਆ ਮੇਰਾ ਪੇੜ ਫੜ ਕੇ ਟੁੱਟਿਆ ਆ ਇੱਕ ਉੱਪਰ ਖੜਾ ਕੀਤਾ ਮੈਂ ਇਕੱਲੇ-ਕਲੇ ਨੂੰ ਕੱਢ ਕੇ ਉਹਨਾਂ ਨੂੰ ਵੇਰ ਰਿਆ ਸੀ ਉਹ ਖਿੱਚ-ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ ਬਚ ਗਏ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਜਿਉਂਦੇ ਕੱਢ ਲਏ ਇੱਕ ਬਹੁਤ ਜ਼ਿਆਦਾ ਸੀਰੀਅਸ ਸੀ ਮੌਜੀ ਛਾਤੀ ਜੂਤੀ ਤੇ ਪੰਪ ਪੰਪ ਮਾਰੇ ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ ਇੱਕ ਦਾ ਸਿਰ ਖੁੱਲ ਗਿਆ ਇੱਥੋਂ ਉਹਦੇ ਮੇਰੀ ਗੱਡੀ 'ਤੇ ਸਰੋਪੇ ਪਈ ਸੀ ਮੈਂ ਸਰੋਪੇ ਬੰਨ ਤੇ ਸਿਰ ਜੋੜਿਆ ਫਿਰ ਮੈਂ 100 ਨੰਬਰ ਤੇ ਫੋਨ ਕਰਿਆ ਨਹੀਂ ਗੱਲ ਬਣੀ ਇੱਕ ਅੱਧਾ ਪੌਣਾ ਘੰਟਾ ਕੁਝ ਨਹੀਂ ਮੈਨੂੰ ਕੋਈ ਹੈਲਪ ਮੇਰੀ ਨਾ ਪੁਲਿਸ ਆਈ ਨਾ ਕੋਈ ਹੋਰ ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ ਸਾਡੇ ਚੌਂਕੀਚਾਰ ਸਾਹਿਬ ਮਛੋੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਇਆ ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਦੀ ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ ਮੈਨੂੰ ਪਿੰਡੋਂ ਗੱਡੀ ਆਈ ਲੈਣ ਮੇਰਾ ਬ੍ਰਦਰ ਆਇਆ ਬੇਟਾ ਆਇਆ ਦੂਸਰਾ ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਇੱਥੇ ਪਤਾ ਨਹੀਂ ਕੀ ਹੋਇਆ ਉਹ ਮਤਲਬ ਵੀ ਬੰਦੇ ਬਚ ਗਏ ਇੰਨੀ ਖੁਸ਼ੀ ਆ ਇਹ ਬਠੰਡੇ ਤੋਂ ਆ ਰਹੇ ਸੀ ਕੋਈ ਬੰਦੇ ਉਮ ਦੇ ਸੀ ਸਾਰੇ 25 26 30 ਸਾਲ ਤੋਂ ਥੱਲੇ ਬਟੰਡੇ ਤੋਂ ਆ ਰਹੇ ਸੀ ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹਨਾਂ 'ਚ ਇੱਕੋ ਹੀ ਡੈਥ ਹੋਈ ਆ ਲੇਕਿਨ ਪੰਜ ਬਚ ਚੁੱਕੇ ਨੇ ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ ਬੱਸ ਜੀ ਇੱਕਨ ਦੇ ਤੁਸੀਂ ਵੀ ਪੁਲਿਸ ਇਹ ਜੱਗ ਵੀ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮਦਦ ਹੱਲਪ ਕਰੋ ਕਿਸੇ ਦੀ ਥੋੜੀ ਬਜਨਾ ਜੇ ਕਿਸੇ ਦੀ ਜਾਨ ਬਚ ਜਾਵੇ ਉਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਹੋਰ ਗੁਰਦੁਆਰੇ ਮੰਦਰਾਂ 'ਚ ਜਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ ਪਲੀਜ਼ ਹੈਲਪ ਕਰੋ ਐਦਾਂ ਕਿਸੇ ਦੀ ਜਾਨ ਬਚਾਓ ਇਹ ਸਭ ਤੋਂ ਵੱਡਾ ਪੁੰਨ ਹੈ ਲਾਈਕ ਜੀ ਗਾ ਖਾਲਸਾ ਇੱਕ ਜੀ ਫਤੇ ਸੁਣ ਬਾਬਾ ਜੀ ਬੀ ਨਹਿਰ ਇਸ ਸਰ ਸਰ ਹਿੰਦ ਨਹਿਰ ਆ ਜਿਹੜੀ ਰੋਪੜ ਚੋਂ ਹੈਡ ਚੋਂ ਡੈਮ ਚੋਂ ਨਿਕਲਦੀ ਆ ਸਰ ਹਿੰਦ ਨਹਿਰ ਰੋਪੜ ਤੋਂ ਜਿਹੜੀ ਦਰਾਹੇ ਨੂੰ ਜਾਂਦੀ ਆ ਉਹ ਵਾਲੀ ਨਹਿਰ ਆ ਪਿੰਡ ਮੇਰਾ ਬਹਿਨੋਲਪੁਰਾ ਸੀਨ ਸਮਰਾਲਾ ਜ਼ਿਲ੍ਹਾ ਲੁਧਿਆਣਾ ਥਾਣਾ ਮੱਛਵੜਾ ਪੁਲਿਸ ਜ਼ਿਲ੍ਹਾ ਖੰਨਾ ਇਹ ਉਹ ਵਾਲੀ ਨਹਿਰ ਆ ਕੱਚੀ ਨਹਿਰ ਰੋਪੜੋਂ ਆਉਂਦੀ ਆ ਜੀ ਆ ਗੱਡੀ ਪਈ ਆ ਜੀ ਦੇਖ ਲੋ ਸਕਾਰਪਿਓ ਗੱਡੀ ਆ ਕਾਲੇ ਰੰਗ ਦੀ ਉੱਪਰ ਗੱਲ ਕਰਾਣੀ ਆ ਉਹ ਨਾਲ ਗਾਏ ਆ ਤਾਂ ਹੈ ਗਾਏ ਆ ਉੱਪਰੋਂ ਛੜਕ ਦਿਹਾਦੇ ਟਿਕੀਆ ਦਿਖਾ ਆ ਦੇਖੋ ਤੋਂ ਦੇਖੋ ਮਾਈਆ ਪੂਰਾ ਚ ਇਹ ਦੇਖੋ ਆ ਪੇੜ ਕਿੱਤੇ ਵਾਲੀ ਇਹ ਨਾਲ ਲੱਗੀ ਆ ਪੇੜ ਨੂੰ ਦੇਖੋ ਗੱਡਾ ਬੜਾ ਉਹ ਸਾਰੇ ਦਸ ਤੋੜ ਤੇ ਆ ਰੋੜਾ ਹੀ ਇਹ ਮੇਨ ਰੋਪੜ ਵਾਲਾ ਯਾਰ ਉਹ ਇਹ ਮੀਲੋ ਜਾ ਕੇ ਉਹ ਹੁੰਦਾ ਰੋਪੜ ਤੋਂ ਮੀਲੋ ਜਾ ਰਿਹਾ